ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫਿਰ ਸੈਂਤੀ ਆਸਟ੍ਰੇਲੀਅਨ ਸਿੱਖ ਗੇਮਜ਼।
ਇਹਨਾਂ ਸਿੱਖ ਖੇਡਾਂ ਨੂੰ
ਇਸ ਵਕਤ ਅਸੀਂ ਕ੍ਰੈਸਟ ਸਪੋਰਟਿੰਗ ਸਪੋਰਟਿੰਗ ਕਲੱਬ ਸਿਡਨੀ ਦੇ ਵਿੱਚ ਖੜੇ ਹਾਂ।
ਸਹਿਯੋਗ ਦੇਣ ਲਈ ਸਾਰੇ ਸਪਾਂਸਰਾਂ ਦਾ ਬਹੁਤ ਬਹੁਤ ਧੰਨਵਾਦ।
ਸਵੇਰ ਤੋਂ ਤੁਸੀਂ ਵੇਖ ਰਹੇ ਹੋ ਸਾਡਾ ਲਾਈਵ ਪੰਜਾਬ ਟੀਵੀ ਦੇ ਉੱਪਰ।
ਟੂ ਮੀਟ ਹਾਊਸ, ਇਹਨਾਂ ਵੱਲੋਂ ਵੀ ਬਹੁਤ ਸਹਿਯੋਗ ਦਿੱਤਾ ਗਿਆ।
ਸਾਡੇ ਨਾਲ ਬਲਜੀਤ ਸਿੰਘ ਜੀ ਨੇ, ਬਲਜੀਤ ਸਿੰਘ ਰਾਣੂ ਜੀ ਨੈਸ਼ਨਲ ਐਨਾਲਿਸਟ ਨੇ।
ਸੀਡੀਸੀ ਵੱਲੋਂ ਬਹੁਤ ਵੱਡੇ ਪੱਧਰ ਤੇ ਸਹਿਯੋਗ ਦਿੱਤਾ ਗਿਆ ਇਹਨਾਂ ਖੇਡਾਂ ਨੂੰ।
ਜਿੰਨਾ ਵੀ ਡਾਟਾ ਹੁੰਦਾ ਨੈਸ਼ਨਲ ਲੈਵਲ ਦਾ, ਪਲੇਅਰਸ ਦਾ, ਕਬੱਡੀ ਦਾ ਖਾਸ ਕਰ, ਉਹ ਇਹਨਾਂ ਦੇ ਕੋਲ ਹੁੰਦਾ।
ਸਾਡੇ ਸਿਲਵਰ
ਔਰ ਆਪਾਂ ਗੱਲਬਾਤ ਕਰਦੇ ਹਾਂ ਵੀ ਕਿੱਦਾਂ ਦੇਖਦੇ ਆ, ਨਵੀਆਂ ਚੇਂਜਸ ਆਈਆਂ ਨੇ ਕਬੱਡੀ ਦੇ ਵਿੱਚ ਇਸ ਸਾਲ, ਅ, ਖਾਸ ਕਰਕੇ ਸਿੱਖ ਖੇਡਾਂ ਦੇ ਵਿੱਚ। ਸਭ ਤੋਂ ਪਹਿਲਾਂ ਭਾਜੀ, ਸਵਾਗਤ ਹੈ ਤੁਹਾਡਾ ਬਹੁਤ ਬਹੁਤ ਟਾਈਮ ਦੇਣ ਲਈ।
ਬਹੁਤ ਵੱਡਾ ਸਹਿਯੋਗ ਆ ਜਿਹੜਾ ਇਹਨਾਂ ਖੇਡਾਂ ਨੂੰ ਦਿੱਤਾ ਗਿਆ।
ਧੰਨਵਾਦ ਜੀ, ਆਪਣੇ ਲਾਈਵ ਕਰ ਰਹੇ ਆਪਣੇ ਜੇ ਟੀਵੀ ਵਾਲੇ ਭਾਜੀ।
ਸਾਡੇ ਸਿਲਵਰ ਸਪਾਂਸਰ ਨੇ ਵੈਸਟਰਨ ਸਟੇਟ ਬਹੁਤ ਵੱਡਾ ਸਹਿਯੋਗ ਆ ਜਿਹੜਾ ਇਹਨਾਂ ਖੇਡਾਂ ਵਿੱਚ ਆਇਆ।
ਭਾਜੀ, ਅਸੀਂ ਪੰਜਾਬ ਟੀਵੀ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਸ ਵਾਰ ਕਬੱਡੀ ਦੇ ਵਿੱਚ ਵੱਡਾ ਫੇਰ ਬਦਲ ਹੋਇਆ, ਖਾਸ ਕਰਕੇ ਸਿੱਖ ਗੇਮਾਂ ਦੇ ਵਿੱਚ।
ਇਹਨਾਂ ਸਾਰੇ ਸਪਾਂਸਰਸ ਦਾ ਅਸੀਂ ਧੰਨਵਾਦ ਕਰਦੇ ਹਾਂ। ਲੰਗਰ
ਹਾਂਜੀ
ਮੋਸਟਲੀ ਲੋਕਾਂ ਦੀ ਨਿਗਾਹ ਰਹਿੰਦੀ ਸੀ ਇੰਟਰਨੈਸ਼ਨਲ ਪਲੇਅਰਾਂ ਦੀ, ਨੋ ਡਾਊਟ ਇੰਟਰਨੈਸ਼ਨਲ ਪਲੇਅਰ ਆਉਣੇ ਆ, ਪਰ ਇਸ ਵਾਰ ਲੋਕਾਂ ਦਾ ਰੁਝਾਨ ਜਿਹੜਾ ਉਹ ਜ਼ਿਆਦਾ ਬੱਚਿਆਂ ਦੀਆਂ ਟੀਮਾਂ, ਇੱਥੋਂ ਦੇ ਜੰਪਲਸ ਦੇ ਬੱਚੇ ਜਿਹੜੇ ਆ, ਉਹਨੂੰ ਵੇਖ ਕੇ ਓਵਰਆਲ ਪਿਕਚਰ ਤੁਸੀਂ ਕਿੱਦਾਂ ਵੇਖਦੇ ਹੋ ਵੀ ਇਹ ਕਿੰਨ ਇਹ ਪਹਿਲਾਂ ਹੋ ਜਾਣਾ ਚਾਹੀਦਾ ਸੀ ਮੈਨੂੰ ਲੱਗਦਾ, ਪਰ ਉਹ ਦੇਰ ਆਏ ਦਰੁਸਤ ਆਏ।
ਲੰਗਰ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ, ਜਿਨੇ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇਗੇ ਜਾਂ ਜਿਨ੍ਹਾਂ ਨੇ ਚਾਹ ਤੇ ਪਕੌੜਿਆਂ ਦਾ ਲੰਗਰ ਲਾਇਆ ਪੰਜਾਬੀ ਯੂਥ ਕਲੱਬ ਵੱਲੋਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਪੰਜਾਬ ਸਪੋਰਟਸ ਕਲੱਬ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ।
ਕਿੱਦਾਂ ਦੇਖਦੇ ਹੋ ਸਾਰੀ ਚੀਜ਼ ਨੂੰ?
ਇਹ ਕਬੱਡੀ ਟੀਮ ਆ ਜਿਹੜੀ, ਉਹਨਾਂ ਦੀ, ਜਿੱਥੇ ਉਹਨਾਂ ਨੇ ਧਨ ਦੇ ਨਾਲ ਇਸ ਸਿੱਖ ਖੇਡਾਂ ਨੂੰ, ਇਸ
ਹਾਂਜੀ, ਇਹ ਬਹੁਤ ਵਧੀਆ ਉਪਰਾਲਾ ਆ। ਜੇ ਆਪਾਂ ਨੂੰ ਯਾਦ ਹੋਵੇ, ਚਾਰ ਸਾਲ ਪਹਿਲਾਂ ਵੀ ਦੇਖਿਆ ਜਾਵੇ, ਆਪਣੇ ਲੋਕਲ ਮੁੰਡੇ ਬਹੁਤ ਸੋਹਣਾ ਖੇਡੇ ਆ ਇੱਥੇ ਤੇ ਸਿੱਖ ਗੇਮਾਂ ਵਿੱਚ ਤਕਰੀਬਨ ਆਪਣੇ
ਹੂੰ ਹੂੰ
ਸਪੋਰਟਸ ਦੇ ਕੁੰਭ ਨੂੰ ਸਹਿਯੋਗ ਦਿੱਤਾ, ਉੱਥੇ ਨਾਲ ਹੀ ਉਹਨਾਂ ਦੀ ਕਬੱਡੀ ਟੀਮ ਆ ਜਿਹੜੀ ਵਲੰਟੀਅਰ ਔਨ ਪਾਰਕ Punjab Punjab sport Punjab sports club on park ਵੱਲੋਂ ਇੱਕ ਕਬੱਡੀ ਟੀਮ ਆ ਜਿਹੜੀ ਉਹ ਸਿੱਖ ਖੇਡਾਂ ਵਿੱਚ ਵਲੰਟੀਅਰ ਦੇ ਤੌਰ ਤੇ ਜਿਹੜੀ ਆਪਣੀਆਂ ਸੇਵਾਵਾਂ ਦੇ ਰਹੀ ਆ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਲੋਕਲ ਮੁੰਡੇ ਜ਼ਿਆਦਾ ਹੁੰਦੇ ਸੀਗੇ। ਮੈਨੂੰ ਲੱਗਦਾ ਚਾਰ ਪੰਜ ਸਾਲ ਤੋਂ ਸ਼ੁਰੂ ਕੀਤਾ ਇਹ ਸਿਸਟਮ, ਜੋ ਵੀ ਕੀਤਾ ਆ, ਉਹ ਟਾਈਮ ਦੇ ਹਿਸਾਬ ਨਾਲ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਹੁਣ ਵੀ ਜੇ ਅਸੀਂ ਦੁਬਾਰਾ ਸ਼ੁਰੂ ਕਰ ਲਈਏ ਸਿਸਟਮ, ਵਧੀਆ ਹੋਏਗਾ। ਤੇ ਮੇਰੇ ਹਿਸਾਬ ਨਾਲ ਤਾਂ ਫਿਊਚਰ ਵਿੱਚ ਜੇ ਤੁਸੀਂ ਚਾਹੁੰਦੇ ਜਾਂ ਦੋ ਤਰ੍ਹਾਂ ਦੇ ਕਰ ਦੇਣੇ ਚਾਹੀਦੇ, ਜਾਂ ਹੋਵੇ ਇੱਕ ਸੀਨੀਅਰ ਦੀ ਵੱਖਰੀ ਟੀਮ ਜਿਹੜੀ ਬਣਾਉਂਦੀ ਆ ਆਪਣੇ ਇੰਟਰਨੈਸ਼ਨਲ ਪਲੇਅਰਾਂ ਨਾਲ, ਤੇ ਇੱਕ ਓਪਨ ਹੋ ਜਾਵੇ ਦੂਜੀ ਇੱਥੇ ਲੋਕਲ ਵਾਲਿਆਂ ਦੀ,
ਅਗਲਾ ਜਿਹੜਾ ਮੈਚ ਹੋਣਾ ਜੀ, ਐਮਕੇਡੀ
ਹਾਂਜੀ।
ਤੇ ਉਹਦੇ ਨਾਲ ਵੀ ਹੋਰ ਵੀ ਬਹੁਤ ਵਧੀਆ
ਵਰਸਸ ਮੀਣੀ ਸਿੰਘ,
ਕੁੱਲ ਮਿਲਾ ਕੇ ਕਿੰਨੀਆਂ ਕੁ
ਹੋਊਗਾ ਇਹਦਾ।
ਇਹਨਾਂ ਦੋਨਾਂ ਟੀਮਾਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਉਹ ਖੇਡ ਦੇ ਮੈਦਾਨਾਂ ਅੰਦਰ ਆ ਜਾਣ।
ਟੀਮਸ ਨੇ ਇਸ ਵਕਤ, ਜੇ ਤੁਸੀਂ ਇੰਟਰਨੈਸ਼ਨਲ ਪਲੇਅਰ ਦੀ ਵੀ ਆਪਾਂ ਗੱਲ ਕਰਦੇ ਆ, ਜਾਣਨਾ ਚਾਹੁੰਦੀ ਹੈ ਸੰਗਤ ਇਹ ਵੀ, ਨੋ ਡਾਊਟ ਵੀ ਆਪਣੇ ਲੋਕਲ ਪਲੇਅਰ ਵੀ ਜ਼ਿਆਦੇ ਨੇ, ਪਰ ਇੰਟਰਨੈਸ਼ਨਲ ਪਲੇਅਰ ਵੀ ਹੈਗੇ ਨੇ।
ਬਾਕੀ ਇੱਕ ਹਰ ਵਾਰ ਅਸੀਂ ਬੇਨਤੀ ਕਰਦੇ ਹਾਂ, ਜਦੋਂ ਤੋਂ ਖੇਡਾਂ ਦਾ ਇਹ ਤਿਆਰੀ ਸਿਲਸਿਲਾ
ਕਿੰਨੀਆਂ ਕੁ ਟੀਮਸ ਨੇ ਸਾਰੀਆਂ overall senior, junior, international player ਨੂੰ ਮਿਲਾ ਕੇ?
ਆ ਇਸ ਵਾਰ ਸਿਡਨੀ ਦੇ ਵਿੱਚ
ਸ਼ੁਰੂ ਕੀਤਾ, ਵੀ ਸਫਾਈ ਦਾ ਬਹੁਤ
ਜੀ
ਆਮ ਪਹਿਲਾਂ ਸਾਡੇ ਕੋਲ ਛੇ ਟੀਮਾਂ ਸੀਗੀਆਂ ਤੇ ਕੁਛ ਕਾਰਨਾਂ ਕਰਕੇ ਦੋ ਟੀਮਾਂ ਨੂੰ ਵਿਦਡਰਾਅ ਕਰ ਲਿਆ ਤੇ ਉਹ ਮਤਲਬ ਕੁਆਲੀਫਾਈ ਨਹੀਂ ਕਰ ਸਕੇ।
ਧਿਆਨ ਰੱਖਣਾ। ਵੈਸੇ ਪ੍ਰਬੰਧ ਕੋਈ ਕਮੀ ਨਹੀਂ, ਹੁਣ ਤੁਹਾਡੇ ਸਹਿਯੋਗ ਦੀ ਬਹੁਤ ਸਾਨੂੰ ਲੋੜ ਆ ਤਾਂ ਕਿ ਇਹ ਖੇਡਾਂ ਇੱਕ ਛਾਪ ਛੱਡ ਕੇ ਜਾਣ, ਇੱਕ ਮੈਸੇਜ ਦੇ ਕੇ ਜਾਣ, ਭਾਈਚਾਰਕ ਸਾਂਝ, ਡਿਸਪਲਨ, ਐਨਵਾਇਰਮੈਂਟ ਦਾ ਬਹੁਤ ਵੱਡਾ ਜਿਹੜਾ ਉਹ ਇਹਨਾਂ ਖੇਡਾਂ
ਜੋ ਇਸ ਸਮੇਂ ਗੇਮਾਂ ਨੇ ਰੱਖਿਆ ਵੀ ਉਹਨਾਂ ਦੇ ਨਾਲ ਇੱਕ ਜੂਨੀਅਰ ਟੀਮ ਜ਼ਰੂਰ ਹੋਣੀ ਚਾਹੀਦੀ ਆ, ਤੇ ਦੋ ਜਿਹੜੇ ਹੋਰ ਟੀਮਾਂ ਸੀਗੀਆਂ, ਉਹਨਾਂ ਦੇ ਕੋਲ ਦੋ ਜੂਨੀਅਰ ਟੀਮਾਂ ਦਾ ਬੰਦੋਬਸਤ ਨਹੀਂ ਕਰ ਹੋਇਆ ਤੇ ਇਸ ਕਰਕੇ ਉਹਨਾਂ ਨੂੰ ਫਿਰ ਵਿਦਡਰਾਅ ਕਰਨਾ ਪਿਆ।
ਜੀ
ਤੋਂ ਮਿਸਾਲ ਮਿਲੇ ਹਰ ਵਾਰ ਦੀ ਤਰ੍ਹਾਂ।
ਤੇ ਹੁਣ ਆਪਣੇ ਕੋਲ ਚਾਰ ਟੀਮਾਂ ਹੈ ਜੀ ਸੀਨੀਅਰ ਦੀਆਂ, ਤੇ ਚਾਰ ਹੈਗੀਆਂ ਆ ਆਪਣੇ ਕੋਲ ਅੰਡਰ ਪੰਦਰਾਂ ਦੀਆਂ, ਤੇ ਤਿੰਨ ਟੀਮਾਂ ਹੈਗੀਆਂ ਅੰਡਰ ਸਤਾਰਾਂ ਦੀਆਂ।
ਸੋ ਸਾਰਿਆਂ ਦਾ ਧੰਨਵਾਦ। ਜੀ ਆਇਆਂ ਇਹਨਾਂ ਖੇਡਾਂ ਵਿੱਚ ਤੁਸੀਂ ਆਏ ਹੋ, ਰੌਣਕਾਂ ਵਧਾ ਰਹੇ ਹੋ
ਬਹੁਤ
ਹਾਂਜੀ।
ਤੇ ਕਮਿਊਨਿਟੀ ਦੀ
ਬਲਜੀਤ ਸਿੰਘ ਜੀ, ਇੱਕ ਬਲਜੀਤ ਸਿੰਘ ਜੀ ਨੇ ਇੱਕ ਬੜੀ ਪਿਆਰੀ ਚੀਜ਼ ਬਣਾਈ ਆ ਜਿਹੜੀ ਕਿ ਬੜਾ ਚਿਰ ਪਹਿਲਾਂ ਹੋ ਜਾਣੀ ਚਾਹੀਦੀ ਸੀ।
ਖੇਡਾਂ
ਨਾਰਮਲੀ ਕਬੱਡੀ ਦਾ ਰੌਲਾ ਹੀ ਜਦੋਂ ਆਪਾਂ ਕਹਿੰਦੇ ਆ ਵੀ ਸਕੋਰ ਕਰਕੇ ਇੱਕ ਘਟ ਗਿਆ, ਵੱਧ ਗਿਆ, ਉਹਦੇ ਕਰਕੇ ਹੁੰਦਾ, ਪਰ ਜਿਹੜੀ ਤੁਸੀਂ ਆ ਸਕੋਰ ਸ਼ੀਟ ਬਣਾ ਦਿੱਤੀ ਹੈ, ਜਿੱਦਾਂ ਕਿ ਕ੍ਰਿਕਟ ਦੇ ਵਿੱਚ ਹੁੰਦੀ ਆ ਕਿ ਕੱਲੇ ਕੱਲੇ ਪਲੇਅਰ ਦਾ ਰਿਕਾਰਡ ਇਹਨਾਂ ਕੋਲ ਆਲਰੇਡੀ ਹੁੰਦਾ ਹੈ ਨੈਸ਼ਨਲ ਲੈਵਲ ਦਾ, ਪਰ ਇਹਨਾਂ ਨੇ ਬਹੁਤ ਸੋਹਣੀਆਂ ਚੀਜ਼ਾਂ ਜਿਹੜੀਆਂ ਰਿਕਾਰਡ ਰੱਖਣ ਵਾਸਤੇ, ਸੋ ਵਧਾਈ ਦੇ ਪਾਤਰ ਹੋ ਤੁਸੀਂ।
ਹਰ ਵਾਰ ਉਹਨਾਂ ਨੇ ਕੀ ਗੱਡੀ ਦੀ ਸਰਵਿਸ ਡਿਊ ਹੈ? ਕੀ ਸਰਵਿਸ ਕਰਾਉਣ ਲਈ ਆਲੇ ਦੁਆਲੇ ਕੋਈ ਵਰਕਸ਼ਾਪ ਲੱਭ ਰਹੇ ਹੋ? ਨਹੀਂ ਨਹੀਂ, ਕਿਤੇ ਵੀ ਜਾਣ ਦੀ ਲੋੜ ਨਹੀਂ, ਕਿਉਂਕਿ ਤੁਹਾਡੇ ਇਲਾਕੇ ਦੇ ਵਿੱਚ ਹੈ ਸਰਕਾਰੀਆ ਆਟੋ ਜ਼ੋਨ। ਜੀ ਹਾਂ, ਗੱਡੀ ਦੀ ਸਰਵਿਸ ਕਰਾਉਣ ਲਈ ਇੱਕੋ ਇੱਕ top class workshop Sarkaria auto zone, Truganina. ਤਾਂ ਫਿਰ ਅੱਜ ਹੀ ਸੰਪਰਕ ਕਰੋ ਨੀਤੀ ਸਰਕਾਰੀਆ ਐਂਡ ਟੀਮ ਦੇ ਨਾਲ, ਜਿੱਥੇ ਕਿ ਹਨ ਸਪੈਸ਼ਲ ਮਕੈਨਿਕ ਜੋ ਕਰਨਗੇ ਤੁਹਾਡੀ ਗੱਡੀ ਦੀ ਬੈਸਟ ਸਰਵਿਸ। ਇੱਥੇ ਕਾਰਾਂ ਦੀ ਡਿਟੇਲਿੰਗ ਵੀ ਕੀਤੀ ਜਾਂਦੀ ਹੈ। ਗੱਡੀ ਕੋਈ ਵੀ ਹੋਵੇ ਤੇ ਕਿਸੇ ਵੀ ਤਰ੍ਹਾਂ ਦੀ ਹੋਵੇ ਰਿਪੇਅਰ, ਫੋਨ ਚੱਕੋ ਤੇ ਅੱਜ ਹੀ ਆਪਣੀ ਪ੍ਰੀ ਬੁਕਿੰਗ ਕਰਵਾਓ ਜ਼ੀਰੋ ਚਾਰ ਨੌਂ ਨੌਂ ਇੱਕ ਛੇ ਪੰਜ ਜ਼ੀਰੋ ਜ਼ੀਰੋ ਪੰਜ।
ਕਿੱਦਾਂ ਚੱਲ ਰਿਹਾ ਵੀ ਇਸ ਵਕਤ? ਲਾਸਟ ਟਾਈਮ ਐਡੀਲੇਡ ਦੇ ਵਿੱਚ ਥੋੜਾ ਫੇਰ ਬਦਲ ਹੋਇਆ ਸੀ,
ਹਾਂਜੀ
ਕੁੰਭ ਦਾ ਜਿਹੜਾ ਅਰੇਂਜਮੈਂਟ ਆ, ਉਹ
ਥੋੜਾ ਖੜਕਾ ਦੜਕਾ ਹੋਇਆ ਸੀ।
ਹਾਂਜੀ
ਇਸ ਵਾਰ ਸਿਕਿਉਰਿਟੀ ਨੂੰ ਲੈ ਕੇ ਪ੍ਰਬੰਧ ਵੀ ਹੈਗੇ ਆ।
ਇੱਥੇ ਤੱਕ ਪਹੁੰਚਿਆ। ਇਹਦੇ ਪਿੱਛੇ ਬਹੁਤ
ਕਿੱਦਾਂ ਦੇਖਦੇ ਹੋ ਸਾਰੇ ਕਿਸੇ ਨੂੰ?
ਹਾਂਜੀ, ਹੁਣ ਬਹੁਤ ਸੋਹਣਾ ਚੱਲ ਰਿਹਾ, ਵਧੀਆ ਲੱਗਦਾ ਵੀ ਵਧੀਆ ਰਹੂਗਾ।
ਵੱਡੀ ਮਿਹਨਤ ਆ ਉਹਨਾਂ ਮੈਂਬਰਾਂ ਦੀ ਜਿਨ੍ਹਾਂ ਕੋਲ ਇੱਕ ਲੰਮਾ ਤਜਰਬਾ, ਲੰਮਾ ਐਕਸਪੀਰੀਅੰਸ ਆ।
ਆਪਾਂ ਛੋਟੇ ਬੱਚਿਆਂ ਤੋਂ ਸ਼ੁਰੂ ਕੀਤਾ ਆ, ਰੱਬ ਦੀ ਕਿਰਪਾ ਰਹੀ ਤਾਂ ਆਪਾਂ ਕੱਲ੍ਹ ਤੋਂ ਵੱਡੇ ਮੈਚ ਵੀ ਸ਼ੁਰੂ ਹੋਣੇ ਆ ਤੇ ਇਸੇ ਤਰ੍ਹਾਂ ਆਪਣੇ ਖੁਸ਼ੀਆਂ ਰਹੂਗੀ, ਬਣਿਆ ਰਹੂਗਾ ਮਾਹੌਲ, ਵਧੀਆ ਬਣਿਆ ਰਹੂਗਾ।
ਸੋ ਉਹਨਾਂ ਦੇ ਮਿਹਨਤ ਸਦਕਾ ਹੀ ਅੱਜ ਇਹ ਜਿਹੜਾ ਕੁੰਭ ਆ, ਸਿੱਖ ਖੇਡਾਂ ਸੈਂਤੀਵੀਆਂ
ਤੇ ਜੇ ਹੁਣ ਆਪਾਂ ਇਹਦੀ ਗੱਲ ਕਰੀਏ, ਜਦੋਂ ਆਪਣੇ ਛੋਟੇ ਬੱਚਿਆਂ ਤੋਂ ਅੱਜ ਪੰਦਰਾਂ ਪੰਦਰਾਂ ਮੈਚ ਹੋਇਆ,
ਜੀ।
ਸਿੱਖ ਖੇਡਾਂ ਨੇ ਜਿਹੜੀਆਂ, ਉਹ ਸਫਲ ਪੂਰਵਕ ਉਹਨਾਂ ਦਾ ਆਗਾਜ਼ ਹੋ ਚੁੱਕਿਆ।
ਉਹਨੂੰ ਵੀ ਮੈਂ ਪੂਰੇ ਉਨੇ ਉਤਸ਼ਾਹ ਦੇ ਨਾਲ ਹੈ, ਤੁਸੀਂ ਦੇਖ ਸਕਦੇ ਹੋ ਇੱਥੇ ਸ਼ੀਟ ਤੇ
ਚਾਰੇ ਪਾਸੇ ਦੇਖੋ,
ਹੂੰ
ਕੱਲੇ ਕੱਲੇ ਪਲੇਅਰ ਦਾ ਨਾਮ ਲਿਖ ਕੇ,
ਪੰਜਾਬ ਵਿਰਸਾ,
ਹੂੰ
ਕੱਲੇ ਕੱਲੇ ਬੱਚੇ ਦਾ ਨਾਮ ਲਿਖਿਆ, ਕਿੰਨੇ ਰੇਡਾਂ ਪਾਈਆਂ, ਕਿੰਨੇ ਬੱਚੇ, ਜਿੱਦਾਂ ਜੋ ਆਪਾਂ ਸੀਨੀਅਰ ਲਈ ਕਰਦੇ ਆ,
ਸਾਡੇ ਸੱਭਿਆਚਾਰ ਫਿਰਦਾ। ਇਹ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਅਸੀਂ ਲੈ ਕੇ ਜਾਣਾ,
ਹੂੰ
ਇਹ ਵੀ ਮੈਂ ਪੂਰਾ ਰਿਕਾਰਡ ਬਣਾਇਆ ਤੇ
ਇਹਦੇ ਵਿੱਚ ਤੁਹਾਡਾ ਸਾਰਿਆਂ ਦਾ
ਬੇਸਿਕਲੀ ਤੁਹਾਡੇ ਤੁਹਾਡੇ ਕੋਲ ਹੁਣ
ਇਹ ਵੀ
ਸਹਿਯੋਗ ਆ ਜਿਹੜਾ ਉਹ ਵੱਡੇ ਪੱਧਰ ਤੇ ਆ।
ਇੱਥੋਂ ਦੇ ਬੱਚਿਆਂ ਦਾ ਰਿਕਾਰਡ ਵੀ ਸਾਰਾ ਆ ਗਿਆ।
ਹਾਂਜੀ ਮੇਰੇ ਕੋਲ ਆ ਰਿਹਾ ਹੌਲੀ ਹੌਲੀ।
ਸੋ ਸਾਨੂੰ ਮਾਣ ਆ, ਮਾਣ ਆ ਸਾਨੂੰ ਪੰਜਾਬੀ ਹੋਣ ਤੇ, ਪੰਜਾਬੀ ਬੋਲਣ ਤੇ, ਪੰਜਾਬੀ ਸਾਡੀ ਮਾਂ ਖੇਡ ਕਬੱਡੀ ਦੇ ਨਾਲ ਨਾਲ ਹੋਰ ਖੇਡਾਂ ਤੇ, ਤੇ ਸਾਨੂੰ ਮਾਣ ਆ ਤੁਹਾਡੇ ਸਾਰਿਆਂ ਤੇ, ਕਮੇਟੀ ਨੂੰ ਵੀ ਮਾਣ ਆ ਤੇ ਸਾਨੂੰ ਸਿਡਨੀ ਵਾਸੀਆਂ ਨੂੰ ਮਾਣ ਆ ਜਿੰਨੇ ਬਾਹਰੋਂ ਆਏ ਹੋਏ ਨੇ ਸਾਰਿਆਂ ਤੇ।
ਹੋ ਸਕਦਾ ਕੱਲ ਨੂੰ ਹੋਰ ਕੋਈ ਟੂਰਨਾਮੈਂਟ ਰੱਖਦਾ, ਅੰਡਰ ਪੰਦਰਾਂ ਉੱਥੇ ਰੱਖਦੇ ਆ ਤੇ ਮੈਂ ਉਹ ਕੀ ਕੰਟੀਨਿਊ ਕਰ ਸਕਦਾ, ਉਹ ਤੋਂ ਆਪਣਾ ਬੱਚੇ ਦਾ ਨਾਮ ਲੈ ਕੇ ਉਹਦਾ ਬੱਚੇ ਦਾ ਗਾਂਹ ਸਕੋਰ ਰੱਖ ਸਕਦੇ ਆ। ਤੇ ਇਹਦੇ ਨਾਲ ਕੀ ਹੈ, ਬੱਚਿਆਂ ਨੂੰ ਉਤਸ਼ਾਹ ਹੋਊਗਾ। ਜੇ ਆਪਾਂ ਇਹਨਾਂ ਨੂੰ ਹਾਈਲਾਈਟ ਕਰਾਂਗੇ, ਇਸ ਬੱਚੇ ਨੇ ਇਸ ਸਾਲ ਦੇ ਵਿੱਚ ਇੰਨੀਆਂ ਰੇਡਾਂ ਪਾਈਆਂ ਤੇ ਇੰਨੇ ਪੁਆਇੰਟ ਲਏ ਆ, ਇੰਨੇ ਬੰਦੇ ਇੰਨੇ ਜੱਫੇ ਲਾਏ ਨੇ, ਉਹਨਾਂ ਇੱਕ ਉਤਸ਼ਾਹ ਹੁੰਦਾ ਬੱਚੇ ਨੂੰ।
ਸੋ ਇਹ ਸਭ ਦੀਆਂ ਸਭ ਦੀਆਂ ਖੇਡਾਂ ਨੇ। ਅਗਲਾ ਜਿਹੜਾ ਮੈਚ ਆ, ਐਮਕੇਡੀ ਵਰਸਸ ਮੀਰੀ ਪੀਰੀ, ਇਹਨਾਂ ਦੋਨਾਂ ਟੀਮਾਂ ਦਰਮਿਆਨ ਖੇਡਿਆ ਜਾਣਾ।
ਤੇ ਮੈਂ ਉਹ ਵੀ ਪੂਰੀ ਮੇਰੀ ਕੋਸ਼ਿਸ਼ ਰਹੂਗੀ ਮੈਂ ਉਹ ਵੀ ਡਾਟਾ ਪੂਰਾ ਰੱਖਾਂ ਜੂਨੀਅਰ ਟੀਮਾਂ ਦਾ ਵੀ।
ਸੋ ਮੇਰੀ ਗੁਜ਼ਾਰਿਸ਼ ਆ ਕਿ
ਬਿਲਕੁਲ ਜੀ। ਬਲਜੀਤ ਸਿੰਘ ਜੀ, ਤੁਸੀਂ ਟਾਈਮ ਦਿੱਤਾ, ਬੜਾ ਸੋਹਣਾ ਉਪਰਾਲਾ ਹੈ। ਹਰ ਵਾਰ ਤੁਸੀਂ ਬੜੀ ਪੁਰਜ਼ੋਰ ਮਿਹਨਤ ਕਰਦੇ ਹੋ ਗਰਾਊਂਡ ਦੇ ਵਿੱਚ ਔਰ ਮੁਬਾਰਕਾਂ ਤੁਹਾਨੂੰ ਇੱਕ ਵਾਰੀ ਫਿਰ, ਬਹੁਤ ਸੋਹਣੇ ਪ੍ਰਬੰਧ ਨੇ ਔਰ ਮਿਲਦੇ ਰਵਾਂਗੇ ਦੁਬਾਰਾ, ਫਿਰ ਜਾਣਾਂਗੇ ਤੁਹਾਡੇ ਤੋਂ ਹੋਰ ਜਾਣਕਾਰੀ।
ਆ ਜਾਣ
Thank you ਜੀ, thank you so much, thank you.
ਧੰਨਵਾਦ ਜੀ।
So ਇਹ ਸਨ ਜੀ ਬਲਜੀਤ ਸਿੰਘ ਜੀ, ਡਾਟਾ ਐਨਾਲਿਸਟ ਨੇ ਔਰ ਤਕਰੀਬਨ ਸਾਰੇ ਪਲੇਅਰਸ ਦਾ, ਨੈਸ਼ਨਲ ਪਲੇਅਰਸ ਦਾ ਇਹਨਾਂ ਕੋਲ ਡਾਟਾ ਹੁੰਦਾ ਕਬੱਡੀ ਦਾ। ਇਹਨਾਂ ਨੇ ਜਿਸ ਤਰ੍ਹਾਂ ਦੱਸਿਆ ਕਿ ਤਕਰੀਬਨ ਚਾਰ ਕੁ ਟੀਮਾਂ ਨੇ ਜਿਹੜੀਆਂ ਅੰਡਰ ਪੰਦਰਾਂ ਨੇ, ਤਿੰਨ ਟੀਮਾਂ ਅੰਡਰ ਸਤਾਰਾਂ ਨੇ ਔਰ ਚਾਰ ਟੀਮਾਂ ਜਿਹੜੀਆਂ ਕਿ ਪਹਿਲਾਂ ਛੇ ਸੀ, ਉਹ ਦੋ ਡਿਸਕੁਆਲੀਫਾਈ ਹੋਣ ਕਰਕੇ ਚਾਰ ਟੀਮਾਂ ਜਿਹੜੀਆਂ ਇੰਟਰਨੈਸ਼ਨਲ ਪਲੇਅਰ, ਜਿਹਦੇ ਵਿੱਚ ਅੰਬੇ ਵਰਗੇ ਪਲੇਅਰ ਇੱਥੇ ਪਹੁੰਚੇ ਨੇ, ਜਿਨ੍ਹਾਂ ਨੇ ਖੇਡਣਾ, ਜਿਨ੍ਹਾਂ ਨੂੰ ਤੁਸੀਂ ਵੱਡੇ ਪਰਦੇ ਦੇ ਉੱਪਰ ਦੇਖਦੇ ਹੋ। ਔਰ ਕਬੱਡੀ ਦੇ ਵਿੱਚ ਇੱਕ ਵੱਖਰਾ ਉਤਸ਼ਾਹ ਹੁੰਦਾ ਹਰ ਵਾਰ ਸਿੱਖ ਖੇਡਾਂ ਦੇ ਵਿੱਚ। ਇਸ ਵਾਰ ਵੀ ਉਵੇਂ ਦਾ ਉਤਸ਼ਾਹ ਹੈ, ਸਗੋਂ ਜ਼ਿਆਦਾ ਹੈ, ਕਿਉਂਕਿ ਸਾਡੇ ਬੱਚੇ ਇਸ ਵਾਰ ਪਾਰਟਿਸਿਪੇਟ ਕਰ ਰਹੇ ਨੇ ਇੱਥੋਂ ਦੇ ਜੰਮਪਲ ਜਾਂ ਇੱਥੋਂ ਦੇ ਰਹਿਣ ਵਾਲੇ। ਸੋ ਜੁੜੇ ਰਹੋ ਪੰਜਾਬ ਟੀਵੀ ਦੇ ਨਾਲ, ਹੋਰ ਜਾਣਕਾਰੀ ਦੇ ਨਾਲ ਤੁਹਾਡੇ ਰੂਬਰੂ ਹੋਵਾਂਗੇ ਬਹੁਤ ਜਲਦੀ। Thank you.
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਸਾਰਿਆਂ ਨੂੰ। ਮੇਰਾ ਨਾਮ ਹੈ ਰਾਹੀ ਵਰਮਾ। I'm a director of Tax Proprietary Limited.
Hello, ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਤਾਨਿਆ ਹੈ। I'm also member of the team Tax.
ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਨਦੀਪ ਸਿੱਧੂ, Director and Principal Accountant at Tax Clyde North.
ਅਸੀਂ ਇੱਕ ਟੈਕਸ ਏਜੰਟ ਹਾਂ ਐਂਡ ਅਕਾਊਂਟੈਂਟਸ ਵੀ ਹਾਂ ਐਂਡ ਸਾਡੇ ਦੋ ਆਫਿਸਿਸ ਹੈ, one in Hallam, another is in Clyde North.
We can help you with any of the services like tax returns lodgements, B A S lodgements, structure formations like company, trust, bookkeeping, payroll. ਸਾਡੀ ਟੈਕਸ ਦੀ ਇੱਕ ਟੈਗਲਾਈਨ ਹੈ that we grow together.
Thank you so very much.